ਨਾਲ ਚਲਦੀਆਂ ਰਹਿਣੀਆਂ ਚਾਹੀਦੀਆਂ। ਸਨਮਾਨ ਹੈ ਵੰਦਨਾ ਦਾ। ਸੋ ਇਹ ਕਲਾਸ ਦੇ ਬੱਚੇ ਫਸਟ ਪਿਤਾ ਔਰ ਇਹਨਾਂ ਦੇ ਜਿਹੜੇ ਅਧਿਆਪਕ ਹਨ, ਉਹਨਾਂ ਦੀ ਮਿਹਨਤ ਰੰਗ ਲਿਆ। ਸੋ ਇਹਨਾਂ ਦਾ ਸਵਾਗਤ ਵੀ ਹੈ। ਸਿਕਸਥ ਕਲਾਸ ਹਾਈ ਸਕੂਲ ਖਲਵਾੜਾ ਦੇ ਸੋ ਤਾੜੀਆਂ ਨਾਲ ਤਾੜੀਆਂ ਕਹਿੰਦੇ ਨੇ।
ਰਾਜੇ ਦੀਆਂ ਅੱਖਾਂ 'ਚ ਪਾਣੀ ਆ ਗਿਆ ਭਾਸ਼ਣ ਸੁਣ ਕੇ। ਰਾਣੀ ਪੁੱਛਣ ਐਸਾ ਡਾਕਟਰ ਭੀਮ ਰਾਓ ਅੰਬੇਡਕਰ ਤੇ ਡਾਕਟਰ ਅੰਬੇਡਕਰ ਨੇ ਕਿਹਾ ਨਹੀਂ ਚਾਹੀਦਾ ਇਦਾਂ ਦਾ ਦੋਹਰੀ ਵੋਟ ਦਾ। ਪਹਿਲੀ ਕਾਨਫਰੰਸ ਗਾਂਧੀ ਨਹੀਂ ਗਿਆ। ਗਾਂਧੀ ਇਸ ਕਰਕੇ ਨਹੀਂ ਸੀ ਗਿਆ, ਭਾਰਤ ਦੇ ਵਿੱਚ ਨਾ ਫਰਮਾਨੀ ਲਹਿਰ ਚੱਲਦੀ ਸੀ। ਇਹ ਮੈਨੂੰ ਮਨਜ਼ੂਰ ਨਹੀਂ, ਮੈਨੂੰ ਪਾਕਿਸਤਾਨ ਬਣ ਜਾਵੇ ਮੈਂ ਸਹਿਮਤ ਹਾਂ, ਪਰ ਇਹ ਅਧਿਕਾਰਾਂ ਨਾਲ ਮੈਂ ਸਹਿਮਤ ਨਹੀਂ। ਦੂਸਰੀ ਗੱਲ, ਡਾਕਟਰ ਅੰਬੇਡਕਰ ਦਲਿਤਾਂ ਦਾ ਨੁਮਾਇੰਦਾ ਹੀ ਨਹੀਂ। ਇੱਥੋਂ ਤਾਰਾਂ ਗਈਆਂ ਫੇਰ। ਤੁਸੀਂ ਮੰਗੂ ਰਾਮ ਮੁੰਗੋਵਾਲੀਆ ਦਾ ਸੁਣਨਾ ਸੁਣਿਆ ਹੋਇਆ ਹੋਣਾ, ਉਹਨੇ ਵੀ ਲਹਿਰ ਚਲਾਈ ਸੀ ਉੱਨੀ ਸੌ ਪੱਚੀ ਤੋਂ ਲੈ ਕੇ ਉੱਨੀ ਸੌ ਬੱਤੀ ਤੱਕ ਆਦ ਧਰਮ ਦੀ। ਗਾਂਧੀ ਦੇ ਹੱਕ 'ਚ ਕਿੰਨੀਆਂ ਗਈਆਂ? ਗਾਂਧੀ ਦੇ ਹੱਕ 'ਚ ਤਿੰਨ ਤਾਰਾਂ। ਇੱਕ ਤਾਰ ਗਈ ਜਗਜੀਵਨ ਰਾਮ, ਦੂਸਰੀ ਤਾਰ ਪ੍ਰਿਥਵੀ ਰਾਜ ਚੌਹਾਨ, ਤੀਜੀ ਤਾਰ ਮਾਸਟਰ ਗੁਰਬੰਤਾ ਸਿੰਘ ਜਲੰਧਰ ਵਾਲਾ। ਤਿੰਨ ਤਾਰਾਂ ਗਈਆਂ। ਗਾਂਧੀ ਨੇ ਬਾਈਕਾਟ ਦਿੱਤਾ, ਭਾਰਤ ਆ ਗਿਆ, ਅੰਗਰੇਜ਼ਾਂ ਨੇ ਫੜ ਲਿਆ, ਅੰਦਰ ਦੇ ਦਿੱਤਾ। ਯਰਵਦਾ ਜੇਲ੍ਹ ਵਿੱਚ ਮਜਬੂਰਨ ਪੂਨਾ ਪੈਕਟ ਬਣਿਆ। ਪੂਨਾ ਪੈਕਟ ਦਾ ਫਿਰ ਸਮਝੌਤਾ ਕਰਨਾ ਪਿਆ, ਜਿਹੜਾ ਉੱਨੀ ਸੌ ਪੈਂਤੀ ਦਾ ਕਾਨੂੰਨ ਬਣਿਆ, ਪਰ ਘੱਟ ਹੱਕ ਮਿਲੇ। ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ, ਪਹਿਲੇ ਕਾਨੂੰਨ ਮੰਤਰੀ ਬਣੇ, ਸੰਵਿਧਾਨ ਲਿਖਿਆ, ਦੁਨੀਆ ਦਾ ਸ੍ਰੇਸ਼ਟ ਸੰਵਿਧਾਨ, ਜਿਹਦੇ ਵਿੱਚ ਹੱਕ ਦਿੱਤੇ। ਉੱਨੀ ਸੌ ਇਕਵੰਜਾ ਵਿੱਚ ਹਿੰਦੂ ਕੋਡ ਬਿੱਲ, ਆ ਬੀਬੀਆਂ ਬੈਠੀਆਂ, ਬਰਾਬਰਤਾ ਦਾ ਅਧਿਕਾਰ, ਬੀਬੀਆਂ ਬੰਦਿਆਂ ਦੇ ਬਰਾਬਰ। ਦੇਖੋ, ਪੰਚਾਇਤਾਂ ਵਿੱਚ ਅੱਧੀ ਵਾਧਾ, ਅੱਧੀ ਜਿਹੜੀ ਪੰਚ ਆ ਉਹ, ਇਹ ਸਭ ਤਾੜਨ ਕੇ ਅਧਿਕਾਰ। ਭੀਮ ਰਾਓ ਅੰਬੇਡਕਰ ਨੇ ਕਾਨੂੰਨ।
ਹਾਂਜੀ।
ਜੀ, ਮੈਂ ਸਤੀਸ਼ ਕੁਮਾਰ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਖਲਵਾੜਾ। ਅੱਜ ਸਾਡੇ ਸਕੂਲ ਵਿੱਚ ਸੇਵਾ ਮੁਕਤ ਕਰਮਚਾਰੀ ਲੋਕ ਭਲਾਈ ਜਥੇਬੰਦੀ ਪਿੰਡ ਖਲਵਾੜਾ ਵੱਲੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਵਿਸ਼ਾਲ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਖਲਵਾੜਾ ਅਤੇ ਸਰਕਾਰੀ ਹਾਈ ਸਕੂਲ ਖਲਵਾੜਾ ਦੇ ਸਾਰੀਆਂ ਹੀ ਜਮਾਤਾਂ ਵਿੱਚ ਪਿਛਲੇ ਸਾਲ ਪਹਿਲਾ, ਦੂਜਾ, ਤੀਜਾ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ ਇਨਾਮ ਵੰਡੇ ਗਏ, ਕੈਸ਼ ਪ੍ਰਾਈਜ਼ ਦੇ ਰੂਪ ਵਿੱਚ ਇਨਾਮ ਵੰਡੇ ਗਏ। ਇਸ ਤੋਂ ਇਲਾਵਾ ਇਸ ਸਕੂਲ ਦੇ ਅਧਿਆਪਕ ਸਰਦਾਰ ਹਰਸਿਮਰਨ ਸਿੰਘ ਜੀ ਨੇ ਵੀ ਆਪਣੇ ਵੱਲੋਂ ਜਮਾਤ ਵਿੱਚ ਪਹਿਲਾ, ਦੂਜਾ, ਤੀਜਾ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ ਇਨਾਮ ਵੰਡੇ ਅਤੇ ਉਸ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਵਸ ਦੇ ਸੰਬੰਧ ਵਿੱਚ ਉਹਨਾਂ ਦੀ ਵਿਚਾਰਧਾਰਾ ਉੱਤੇ ਵਿਚਾਰ ਚਰਚਾਵਾਂ ਵੀ ਕੀਤੀਆਂ ਗਈਆਂ। ਧੰਨਵਾਦ।
ਸਰ, ਸਟੂਡੈਂਟ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਵਿਦਿਆਰਥੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਪੜ੍ਹ ਲਿਖ ਕੇ ਆਪਣੇ ਗਿਆਨ ਨੂੰ ਅਰਜਿਤ ਕਰਕੇ ਜੋ ਭਾਰਤ ਦਾ ਸੰਵਿਧਾਨ ਲਿਖਣ ਤੱਕ ਦਾ ਕੰਮ ਕੀਤਾ, ਉੱਦਾਂ ਹੀ ਵਿਦਿਆਰਥੀਆਂ ਨੂੰ ਵੀ ਵੱਧ ਤੋਂ ਵੱਧ ਪੜ੍ਹਨਾ ਲਿਖਣਾ ਚਾਹੀਦਾ ਹੈ। ਪੜ੍ਹਨ ਲਿਖਣ ਦੇ ਨਾਲ ਉਹਨਾਂ ਦਾ ਦਿਮਾਗ ਖੁੱਲ੍ਹੇਗਾ, ਦਿਮਾਗ ਖੁੱਲ੍ਹਣ ਦੇ ਨਾਲ ਉਹਨਾਂ ਦੀ ਸੋਚ ਦਾ ਵਿਸ਼ਾ ਦਾਇਰਾ ਵਿਸ਼ਾਲ ਹੋਏਗਾ ਅਤੇ ਉਹ ਸਫਲਤਾ ਦੀਆਂ ਬੁਲੰਦੀਆਂ ਨੂੰ ਪਹੁੰਚਣਗੇ।